ਕਿ ਕਿਵੇਂ ਜਿਹੜਾ ਯੂਥ ਹੈ, ਤੁਸੀਂ ਕਹਿੰਦੇ ਹੋ ਸਿਰਫ ਉਹਦਾ ਸੁਪਨਾ ਰਹਿ ਗਿਆ ਦੋ ਚਾਰ ਸਾਲ IPL ਖੇਲੋ, ਔਰ ਯੋਗਰਾਜ ਜੀ ਕਹਿ ਰਹੇ ਸੀ, ਉਹ ਕਹਿੰਦੇ ਜ਼ਮੀਨ ਬਣਾਓ। So it's as a parents ਗਲਤੀ ਵੀ ਕੀ ਹੈ? ਉਹਨਾਂ ਨੂੰ ਵੀ ਲੱਗਦਾ ਚਾਰ ਪੈਸੇ ਕਮਾਓ, ਦੇਸ਼ ਲਈ ਖੇਲਣਾ ਕਿਹੜਾ ਦੇਸ਼ ਨੇ ਯਾਦ ਰੱਖਣਾ? ਬੜੇ ਬੜੇ ਪਲੇਅਰ ਆਏ, ਬੜੇ ਚਲੇ ਗਏ, ਉਹਨਾਂ ਕੋਲ ਤੇ ਪੈਸਾ ਰਹੇਗਾ ਨਾ।
ਨਹੀਂ ਸਰ, ਪੈਸਾ ਅਗਰ ਸਭ ਕੁਝ ਹੈ ਤਾਂ ਫਿਰ ਤਾਂ ਮੈਂ ਤਾਂ ਸਮਝਦਾ ਕੁਝ ਵੀ ਨਹੀਂ ਹੈ, ਕਿਉਂ ਪੈਸੇ ਨਾਲੋਂ ਕਿਹੜੇ ਬੰਦੇ ਟੈਸਟ ਕ੍ਰਿਕਟ ਖੇਲ ਚੁੱਕੇ ਆ, ਅੱਜ ਉਹਨਾਂ ਦਾ ਨਾਂ ਹੈਗਾ। ਆਉਣ ਵਾਲੇ ਦਿਨਾਂ 'ਚ IPL ਦੇ ਖੇਲਣ ਵਾਲਿਆਂ ਦਾ ਨਾਂ ਨਹੀਂ ਹੋਏਗਾ। ਜਿਹੜੇ ਅੱਜ ਪੇਰੈਂਟਸ ਸੋਚ ਰਹੇ ਆ ਕਿ ਸ਼ਾਇਦ ਪੈਸਾ ਹੀ ਸਭ ਕੁਝ ਹੈ, ਮੈਂ ਨਹੀਂ ਸਮਝਦਾ। ਅੱਜ ਮੈਨੂੰ ਪਿੱਛੇ ਜਿਹੇ ਵੀਡੀਓ ਆਈ ਸੀ ਕਿ IPL ਦਾ ਜਿਹੜਾ ਚੇਅਰਮੈਨ ਕਰੰਟਲੀ ਇਸ ਵੇਲੇ, ਉਹਨੂੰ ਵੀ ਇਹ ਗੱਲ ਕਹੀ ਸੀ ਕਿ IPL ਸਿਰਫ ਪੈਸਾ ਹੈ, ਪਰ ਹਿੰਦੁਸਤਾਨ ਖੇਡਣਾ ਇੱਕ ਆਦਮੀ ਦਾ ਇੱਕ ਫਖਰ ਹੋਣਾ ਚਾਹੀਦਾ ਕਿ ਮੈਂ ਹਿੰਦੁਸਤਾਨ ਲਈ ਖੇਲਿਆ। ਹਿੰਦੁਸਤਾਨ ਦਾ ਬਿੱਲਾ ਲਾਉਣਾ, ਮੈਂ ਸਮਝਦਾ ਉਹ ਜ਼ਿਆਦਾ ਇੱਕ ਪੈਸਾ ਤਾਂ ਬਹੁਤਿਆਂ ਕੋਲ ਹੁੰਦਾ, ਪਰ ਹਿੰਦੁਸਤਾਨ ਦਾ ਬਿੱਲਾ ਬਹੁਤ ਘੱਟ ਬੰਦਿਆਂ ਦੇ ਲੱਗਦਾ। ਹਿੰਦੁਸਤਾਨ ਦਾ ਬਿੱਲਾ, ਮੈਂ ਅੱਜ ਵੀ ਪਲੇਅਰਾਂ ਨੂੰ ਇਹ ਯੰਗਸਟਰ ਨੂੰ ਇਹ ਰਿਕੁਐਸਟ ਕਰਾਂਗਾ ਕਿ ਆਪਣੇ ਮੁਲਕ ਵਾਸਤੇ ਖੇਲਣਾ ਫਸਟ ਪ੍ਰੈਫਰੈਂਸ ਰੱਖੋ, ਪੈਸਾ ਆਪਣੇ ਆਪ ਆ ਜਾਏਗਾ। ਅੱਜ ਬੀਸੀਸੀਆਈ ਵੀ ਪੈਸਾ ਦੇ ਰਹੀ ਹੈ, ਉਸ ਪੈਸੇ ਨਾਲ ਬੜਾ ਵਧੀਆ ਪੈਸਾ ਮਿਲ ਰਿਹਾ। ਔਰ ਮੈਂ ਸਮਝਦਾ ਬਾਕੀ ਗੇਮਾਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ, ਗੌਰਮੈਂਟ ਅੱਗੇ ਆਉਣੀ ਚਾਹੀਦੀ ਹੈ। ਗੌਰਮੈਂਟ ਨੂੰ ਹਾਕੀ ਦੇ ਚੰਗੇ ਟੂਰਨਾਮੈਂਟ ਕਰਾਉਣੇ ਚਾਹੀਦੇ ਹੈ, ਟੀਵੀ ਤੇ ਚੈਨਲ ਤੇ ਹਮੇਸ਼ਾ ਲਾਈਵ ਦਿਖਾਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਬਾਕੀ ਗੇਮਾਂ ਦਾ ਵੀ ਸ਼ੌਕ ਪਵੇ। ਖਾਲੀ ਕ੍ਰਿਕਟ, ਅੱਜ ਜਿਹੜਾ ਉੱਠਦਾ ਕ੍ਰਿਕਟ ਉਹ ਵੀ IPL ਕਰਕੇ, ਅਦਰਵਾਈਜ਼ IPL ਨਾ ਹੋਏ ਤਾਂ ਸ਼ਾਇਦ ਕ੍ਰਿਕਟ ਵੀ ਘੱਟ ਖੇਡਣ। ਚਾਰ ਪੰਜ ਦਿਨ ਦਾ ਕ੍ਰਿਕਟ ਖੇਲ ਕੇ ਉਹ ਰਾਜੀ ਨਹੀਂ ਹੈ। ਅੱਜ ਦੀ ਡੇਟ 'ਚ ਟੈਸਟ ਪਲੇਅਰ ਜਿਹੜਾ ਟੈਸਟ ਮੈਚ ਹੋ ਰਿਹਾ, ਉਹ ਵੀ ਤਿੰਨ ਤਿੰਨ ਸਾਢੇ ਤਿੰਨ ਤਿੰਨ ਦਿਨ 'ਚ ਖਤਮ ਹੋ ਰਹੇ। It means ਕਿ ਕ੍ਰਿਕਟ ਪੇਸ਼ੈਂਸ ਵਾਲੀ ਗੇਮ ਨਹੀਂ ਰਹੀ ਹੁਣ। ਹੁਣ ਜਿਹੜਾ ਉਹ ਖੇਲਦਾ ਤਾਂ ਵੀ ਪੈਸੇ, ਇਹ ਜਿੰਨੇ ਪੈਸੇ ਮਿਲ ਰਹੇ ਆ, ਜਦੋਂ ਖੇਲਣਗੇ ਪੈਸਾ ਇਹਨਾਂ ਦੇ ਦਿਮਾਗ 'ਚ ਹੋਏਗਾ।
ਜੀ।
ਜਦੋਂ ਪੈਸਾ ਦਿਮਾਗ 'ਚ ਹੋਗਾ, ਕ੍ਰਿਕਟ ਕਿਧਰੇ ਦੂਰ ਚਲੇ ਜਾਏਗੀ।
ਕਿ ਕਿਵੇਂ ਜਿਹੜਾ ਯੂਥ ਹੈ, ਤੁਸੀਂ ਕਹਿੰਦੇ ਹੋ ਸਿਰਫ ਉਹਦਾ ਸੁਪਨਾ ਰਹਿ ਗਿਆ ਦੋ ਚਾਰ ਸਾਲ IPL ਖੇਲੋ, ਔਰ ਯੋਗਰਾਜ ਜੀ ਕਹਿ ਰਹੇ ਸੀ, ਉਹ ਕਹਿੰਦੇ ਜ਼ਮੀਨ ਬਣਾਓ। So it's as a parents ਗਲਤੀ ਵੀ ਕੀ ਹੈ? ਉਹਨਾਂ ਨੂੰ ਵੀ ਲੱਗਦਾ ਚਾਰ ਪੈਸੇ ਕਮਾਓ, ਦੇਸ਼ ਲਈ ਖੇਲਣਾ ਕਿਹੜਾ ਦੇਸ਼ ਨੇ ਯਾਦ ਰੱਖਣਾ? ਬੜੇ ਬੜੇ ਪਲੇਅਰ ਆਏ, ਬੜੇ ਚਲੇ ਗਏ, ਉਹਨਾਂ ਕੋਲ ਤੇ ਪੈਸਾ ਰਹੇਗਾ ਨਾ।
ਨਹੀਂ ਸਰ, ਪੈਸਾ ਅਗਰ ਸਭ ਕੁਝ ਹੈ ਤਾਂ ਫਿਰ ਤਾਂ ਮੈਂ ਤਾਂ ਸਮਝਦਾ ਕੁਝ ਵੀ ਨਹੀਂ ਹੈ, ਕਿਉਂ ਪੈਸੇ ਨਾਲੋਂ ਕਿਹੜੇ ਬੰਦੇ ਟੈਸਟ ਕ੍ਰਿਕਟ ਖੇਲ ਚੁੱਕੇ ਆ, ਅੱਜ ਉਹਨਾਂ ਦਾ ਨਾਂ ਹੈਗਾ। ਆਉਣ ਵਾਲੇ ਦਿਨਾਂ 'ਚ IPL ਦੇ ਖੇਲਣ ਵਾਲਿਆਂ ਦਾ ਨਾਂ ਨਹੀਂ ਹੋਏਗਾ। ਜਿਹੜੇ ਅੱਜ ਪੇਰੈਂਟਸ ਸੋਚ ਰਹੇ ਆ ਕਿ ਸ਼ਾਇਦ ਪੈਸਾ ਹੀ ਸਭ ਕੁਝ ਹੈ, ਮੈਂ ਨਹੀਂ ਸਮਝਦਾ। ਅੱਜ ਮੈਨੂੰ ਪਿੱਛੇ ਜਿਹੇ ਵੀਡੀਓ ਆਈ ਸੀ ਕਿ IPL ਦਾ ਜਿਹੜਾ ਚੇਅਰਮੈਨ ਕਰੰਟਲੀ ਇਸ ਵੇਲੇ, ਉਹਨੂੰ ਵੀ ਇਹ ਗੱਲ ਕਹੀ ਸੀ ਕਿ IPL ਸਿਰਫ ਪੈਸਾ ਹੈ, ਪਰ ਹਿੰਦੁਸਤਾਨ ਖੇਡਣਾ ਇੱਕ ਆਦਮੀ ਦਾ ਇੱਕ ਫਖਰ ਹੋਣਾ ਚਾਹੀਦਾ ਕਿ ਮੈਂ ਹਿੰਦੁਸਤਾਨ ਲਈ ਖੇਲਿਆ। ਹਿੰਦੁਸਤਾਨ ਦਾ ਬਿੱਲਾ ਲਾਉਣਾ, ਮੈਂ ਸਮਝਦਾ ਉਹ ਜ਼ਿਆਦਾ ਇੱਕ ਪੈਸਾ ਤਾਂ ਬਹੁਤਿਆਂ ਕੋਲ ਹੁੰਦਾ, ਪਰ ਹਿੰਦੁਸਤਾਨ ਦਾ ਬਿੱਲਾ ਬਹੁਤ ਘੱਟ ਬੰਦਿਆਂ ਦੇ ਲੱਗਦਾ। ਹਿੰਦੁਸਤਾਨ ਦਾ ਬਿੱਲਾ, ਮੈਂ ਅੱਜ ਵੀ ਪਲੇਅਰਾਂ ਨੂੰ ਇਹ ਯੰਗਸਟਰ ਨੂੰ ਇਹ ਰਿਕੁਐਸਟ ਕਰਾਂਗਾ ਕਿ ਆਪਣੇ ਮੁਲਕ ਵਾਸਤੇ ਖੇਲਣਾ ਫਸਟ ਪ੍ਰੈਫਰੈਂਸ ਰੱਖੋ, ਪੈਸਾ ਆਪਣੇ ਆਪ ਆ ਜਾਏਗਾ। ਅੱਜ ਬੀਸੀਸੀਆਈ ਵੀ ਪੈਸਾ ਦੇ ਰਹੀ ਹੈ, ਉਸ ਪੈਸੇ ਨਾਲ ਬੜਾ ਵਧੀਆ ਪੈਸਾ ਮਿਲ ਰਿਹਾ। ਔਰ ਮੈਂ ਸਮਝਦਾ ਬਾਕੀ ਗੇਮਾਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ, ਗੌਰਮੈਂਟ ਅੱਗੇ ਆਉਣੀ ਚਾਹੀਦੀ ਹੈ। ਗੌਰਮੈਂਟ ਨੂੰ ਹਾਕੀ ਦੇ ਚੰਗੇ ਟੂਰਨਾਮੈਂਟ ਕਰਾਉਣੇ ਚਾਹੀਦੇ ਹੈ, ਟੀਵੀ ਤੇ ਚੈਨਲ ਤੇ ਹਮੇਸ਼ਾ ਲਾਈਵ ਦਿਖਾਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਬਾਕੀ ਗੇਮਾਂ ਦਾ ਵੀ ਸ਼ੌਕ ਪਵੇ। ਖਾਲੀ ਕ੍ਰਿਕਟ, ਅੱਜ ਜਿਹੜਾ ਉੱਠਦਾ ਕ੍ਰਿਕਟ, ਉਹ ਵੀ ਆਈਪੀਐਲ ਕਰਕੇ, ਅਦਰਵਾਈਜ਼ ਆਈਪੀਐਲ ਨਾ ਹੋਏ ਤਾਂ ਸ਼ਾਇਦ ਕ੍ਰਿਕਟ ਵੀ ਘੱਟ ਖੇਡਣ। ਚਾਰ ਪੰਜ ਦਿਨ ਦਾ ਕ੍ਰਿਕਟ ਖੇਲ ਕੇ ਉਹ ਰਾਜੀ ਨਹੀਂ ਹੈ। ਅੱਜ ਦੀ ਡੇਟ 'ਚ ਟੈਸਟ ਪਲੇਅਰ ਜਿਹੜਾ ਟੈਸਟ ਮੈਚ ਹੋ ਰਿਹਾ, ਉਹ ਵੀ ਤਿੰਨ ਤਿੰਨ, ਸਾਢੇ ਤਿੰਨ ਤਿੰਨ ਦਿਨ 'ਚ ਖਤਮ ਹੋ ਰਹੇ। It means ਕਿ ਕ੍ਰਿਕਟ ਪੇਸ਼ੈਂਸ ਵਾਲੀ ਗੇਮ ਨਹੀਂ ਰਹੀ ਹੁਣ। ਹੁਣ ਜਿਹੜਾ ਉਹ ਖੇਡਦਾ ਤਾਂ ਵੀ ਪੈਸੇ, ਜਿੰਨੇ ਪੈਸੇ ਮਿਲ ਰਹੇ ਆ, ਜਦੋਂ ਖੇਲਣਗੇ ਪੈਸਾ ਇਹਨਾਂ ਦੇ ਦਿਮਾਗ 'ਚ ਹੋਏਗਾ।
ਜੀ।
ਜਦੋਂ ਪੈਸਾ ਦਿਮਾਗ 'ਚ ਹੋਗਾ, ਕ੍ਰਿਕਟ ਕਿਧਰੇ ਦੂਰ ਚਲੇ ਜਾਏਗੀ।